ਹੂੰ ਹੂੰ ਆਹ ਪਾਣੀ ਉਤਰਿਆ ਨਾ ਗੱਦੇ ਗੁੱਦੇ।
ਪਾਣੀ ਰੋਜ਼।
ਅੱਗੇ ਅੱਗੇ ਚੱਲ।
ਸੈਂਟਰ 'ਚ ਥੋੜਾ ਤੁਸੀਂ ਲਾ ਥੱਲੇ ਲਾ ਥੱਲੇ ਉਤਰ ਗਈ।
ਹੂੰ ਹੂੰ ਆ ਦੇਖੋ।
ਸਾਰੀ ਸੜਕ ਨਹੀਂ ਨਜ਼ਰ ਆਣ।
ਮਾਰ ਲਓ ਨਾ ਪਿੰਡਾਂ 'ਚ। ਕੋਈ ਨਾ ਮਾਰ ਅੱਜ ਮਾਰੇ ਲੋਕ।
ਆਹ
ਉਹ ਥੋੜੀ ਅੱਗੇ ਜਾਂਦੇ ਕਿਉਂ ਖਰਕਾਈ ਜਾਂਦੇ? ਕੀ ਗੱਲ ਹੈ ਤੁਹਾਨੂੰ?
ਇੰਦਰ ਭਾਜੀ, ਘੁਮਾ ਕੇ ਲਾ ਲਓ ਇੱਥੇ ਗੱਡੀ, ਮੂੰਹ ਉਧਰ ਨੂੰ ਕਰ।
ਕੋਈ ਨੀ, ਮੋੜ ਲੈਨੇ।
ਚਲੋ।
ਹੁਣ ਕਿੱਥੇ ਰਹਿੰਦੇ? ਸਿੱਧੀ ਰਹਿ।
ਗੱਡੀਆਂ ਸਾਰੀਆਂ ਲੈ ਆਏ, ਲੋੜ ਹੀ ਨਹੀਂ।
ਉਹਨਾਂ ਨੂੰ ਪੁੱਛੋ ਅੱਗੇ।
ਇਹ ਹੁਣ ਬੰਦੇ ਜਾਣਗੇ ਪਾਣੀ 'ਚ ਲੈ ਕੇ ਸਮਾਨ ਅੱਗੇ ਗਾਂਹ। ਹਾਂ ਹਾਂ।
ਬੱਚੇ ਸਾਰੇ ਬਾਹਰ ਹੋ ਜਾਓ।
ਦੇਖੋ।
ਹਾਂ, ਚਲੇ ਗਿਆ ਬੰਦਾ, ਆਹ ਮੁੰਡਾ ਚਲੇ ਗਿਆ।
ਲੈਣ ਲੰਬੀ ਆ ਤੇ ਤੁਸੀਂ ਪਖੰਡ ਕਰਦੇ ਨੇ ਸਗੋਂ।
ਲੈ ਬਣਾ ਚੰਗੀ ਤੇ ਮੈਂ ਲੈ ਤੂੰ ਬਣਾ।
ਇਹ ਨਾਲ ਸਾਹਿਬ ਮਾਤਾ ਜੀ ਬਹੁਤ ਅਸੀਸਾਂ ਦੇ ਰਹੇ ਆ ਤੁਹਾਨੂੰ।
ਸਾਰਿਆਂ ਨੂੰ।
ਤੁਹਾਡੇ ਕਲੱਬ ਨੂੰ ਬਹੁਤ ਅਸੀਸਾਂ ਦੇ ਰਹੇ।
ਉਹ ਜੀ ਅਸੀਸਾਂ ਨੇ ਹਾਂ ਹੋ।
वो उसमें विजिबिलिटी नहीं है सर, वो बंदा नजर नहीं आ रहा। बाकी ना मैंने इसको बोला है, हम ना
ਟਿੰਕੂ ਪਹਾੜ ਅੱਗੇ ਗਏ ਦੇ ਆ ਪਾਣੀ 'ਚ।
ਬਾਰਡਰ ਪਾਰ ਗਏ ਆਏ ਨੇ।
जिसने पीछे ना ये वीडियो डाली थी कि यहाँ कटिंग नहीं हो रही, इसको प्रॉब्लम है। हाँ, तो अगर कुछ हुआ तो आइडेंटिफाई करके ना आप लोगों के थ्रू ही करवा दूंगा मैं, सब करेंगे आप लोग, पर्चा दर्ज करवाना।
ਸਤਿ ਸ਼੍ਰੀ ਅਕਾਲ।
मैं सिर्फ जाके एक बार आइडेंटिफाई करा लूँ, मेरे पास उसकी पिक्चर।
ਸਾਰਾ ਅੰਦਰ ਕੱਪੜੇ ਹੀ ਕੱਢੇ ਗਏ ਲੋਕਾਂ ਨੂੰ ਰਿਸ਼ਤੇ।
ਅਗਲਾ ਸਾਰਾ ਖਿਆਲ ਹੁੰਦਾ ਵਾ।
ਤਿੰਨ ਬੋਤਲਾਂ ਫੜ ਲਈਆਂ, ਫੇਰ ਹਲੇ ਪਾਣੀ ਮੰਗਣ ਨੇ ਪੁੱਤਰ।
ਕਾਪੀ ਪਾਣੀ ਚਾਹੀਦਾ ਜੇ?
ਆ ਪਾਣੀ ਦੇ।
ਪਾਣੀ ਤੋਂ ਬਗੈਰ ਤੇ ਨਹੀਂ ਸਰਦਾ।
ਆ ਲਓ ਜੀ।
ਲੋ ਬਾਬਾ ਜੀ, ਹੋਰ ਹੋਰ ਦੀ ਇੱਕ।
ਹੋਰ ਚੀਜ਼ਾਂ ਚਲੋ ਸਰ ਜਾਣਾ, ਪਾਣੀ ਤੋਂ ਬਗੈਰ ਨਹੀਂ ਸਰਦਾ। ਆ ਲੈ ਕਿੰਨਾ ਫਰਕ।
ਬਸ ਬੜੇ ਟਿੰਕੂ, ਕਿੰਨੇ ਕੁ ਜਣੇ ਬਣੇ ਸੀ?
ਤੇ ਚੜੇ ਸੀ ਲੋਕ।
ਸਮਾਨ ਸਮੂਨ ਆਪਣਾ ਸਾਰਾ ਕੱਢ ਕੇ ਵਿਚਾਰੇ।
ਉਤਰਿਆ ਪਾਣੀ 5-5 6-6 ਫੁੱਟ ਤੋਂ।
ਮਗਰ ਲਾ ਲਿਓ ਤੁਸੀਂ ਤਾਂ ਆਪ ਬਣ ਗਏ ਹੁਣ ਹੈ।
ਫਸਾ ਲੈਣੀ
ਹੁਣ ਡਰਨ ਦੇ ਆ।
ਉਹ ਅੱਗੇ ਸਵਿਫਟ ਜਾਣ ਦੀ।
ਉੱਥੋਂ ਹੁਣ ਟੁੱਟੀ ਵੀ ਆ।
ਉੱਥੇ ਪਤਾ ਲੱਗਣਾ ਜਾ ਕੇ।
ਹੈਂ, ਆ ਸਮੁੰਦਰ ਹੀ ਬਣਿਆ। ਟਰੈਕਟਰ ਟਰਾਲੀ ਦਾ ਆਪਣਾ ਹੀ ਕਿੰਨਾ ਭਾਰ ਹੁੰਦਾ ਆ, ਹਨਾ?
ਇਹਦੇ ਨਾਲ ਤਾਂ ਸਾਰੇ ਉੱਤਰ ਕੇ ਆ ਜਾਣਾ।
ਆਹ ਵੇਖੋ।
ਦੋ ਡੇਰੇ ਸੀ।
ਵੇਖੋ, ਟਰੈਕਟਰ ਟਰਾਲੀ ਚ ਆਉਂਦੇ।
ਜ਼ਿਆਦਾ ਸੇਫ ਹੋਊਗਾ।
ਦੂਜੀ ਗੱਲ ਨਾ ਭਾਜੀ, ਉਹ ਬੰਦੇ ਇੱਧਰ ਦੇ ਭੇਤੀ ਉਹਨਾਂ ਪਤਾ ਵੀ ਸੜਕ ਇੱਥੇ ਕੀ ਆ।
ਆਮ ਬੰਦਾ।
ਆਮ ਬੰਦੇ ਨੂੰ ਤੁਸੀਂ ਕਹੋ ਟਰੈਕਟਰ।
ਬੱਚਿਆਂ ਨੂੰ ਪੁੱਛਣਾ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ, ਉਹ ਕੋਈ ਇੱਥੇ
ਨਹੀਂ, ਇਹਨਾਂ ਨੇ
ਆਹ
ਇੱਥੇ ਪਾਣੀ ਵਹਾਅ ਥੋੜਾ ਜ਼ਰੂਰ ਘਟਿਆ ਆ, ਪਰ ਚੱਲਣ ਦਿਆ ਪੂਰਾ।
ਹੁਣ ਆਹ ਵੇਖੋ ਕਿੱਡੇ ਬੰਦੇ ਨੇ ਪੈਸੇ ਲਾਏ ਆ, ਕੋਈ 50-60 ਲੱਖ ਰੁਪਈਆ ਕੋਠੀ।
ਥੱਲੇ ਵੇਖ ਪਾਣੀ ਕਿੰਨਾ।
ਹਾਂ।
ਇਹਨਾਂ ਦਾ ਫੁੱਟ ਪਤਾ ਕਿੰਨਾ ਘਟਿਆ ਜੇ?
ਆਹ ਵੇਖੋ, ਵੇਖੋ।
5 ਤੋਂ 6 ਫੁੱਟ ਘਟਿਆ ਆ।
ਬੱਲੇ ਬੱਲੇ ਬੱਲੇ।
ਇਹਨਾਂ ਦਾ ਪਾਣੀ ਜਿਹੜਾ 5 ਤੋਂ 6 ਫੁੱਟ ਸ਼ਟਰ ਨਹੀਂ ਲੱਭਦੇ, ਅੱਧੇ ਤੋਂ ਵੱਧ ਕੱਲ ਡੁੱਬੇ ਸੀ ਜਦੋਂ ਅਸੀਂ ਆਏ ਹਾਂ।
ਗੱਲ ਆ। ਆਹ ਵੇਖੋ।
ਤੇ ਅੱਜ ਇਹਨਾਂ ਦਾ ਕੁਝ ਹੋ ਗਿਆ ਸ਼ਟਰਾਂ ਦੇ।